ਇੰਤਜ਼ਾਰ ਖਤਮ, ਆਪ ਨੇ ਐਲਾਨੀ ਪੰਜਾਬ ਦੇ ਉਮੀਦਵਾਰਾਂ ਦੀ ਸੂਚੀ, ਪੰਜ ਮੰਤਰੀ ਨੂੰ ਬਣਾਇਆ ਉਮੀਦਵਾਰ। ਪੰਜਾਬ ਕਾਂਗਰਸ ਨੂੰ ਇੱਕ ਹੋਰ ਝਟਕਾ, ਸੰਸਦ ਮੈਂਬਰ ਪ੍ਰਨੀਤ ਕੌਰ ਭਾਜਪਾ ਵਿੱਚ ਸ਼ਾਮਲ। ਬੀਬੀ ਜਗੀਰ ਕੌਰ ਦੀ ਘਰ ਵਾਪਸੀ, ਸੁਖਬੀਰ ਬਾਦਲ ਬੋਲੇ, ਅੱਜ ਪੂਰਾ ਪਰਿਵਾਰ ਇਕੱਠਾ ਹੋ ਗਿਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਵੱਲੋਂ ਪੁਲਿਸ ਅਫਸਰਾਂ ਨੂੰ ਸਖਤ ਨਿਰਦੇਸ਼ ਜਾਰੀ। ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ 8 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਲਿਸਟ ਮੁਤਾਬਕ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਫਰੀਦਕੋਟ ਤੋਂ ਕਰਮਜੀਤ ਅਨਮੋਲ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ। ਹਾਲੇ ਪੰਜ ਹੋਰ ਸੀਟਾਂ ਲਈ ਪਾਰਟੀ ਦੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਹੋਣਾ ਬਾਕੀ ਹੈ। ਮੰਨਿਆ ਜਾ ਰਿਹਾ ਹੈ ਕਿ ਛੇਤੀ ਹੀ ਇਹਨਾਂ ਸੀਟਾਂ ਲਈ ਵੀ ਢੁਕਵੇਂ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਜਾਵੇਗੀ। ਦੱਸ ਦਈਏ ਕਿ ਜਲਦ ਹੀ ਦੇਸ਼ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਵੀ ਐਲਾਨ ਹੋ ਸਕਦਾ ਹੈ ਤੇ ਇਸ ਦਰਮਿਆਨ ਹੁਣ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪਾਰਟੀ ਨੇ 13 ਵਿੱਚੋਂ 8 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੇ ਮੌਜੂਦਾ 5 ਕੈਬਨਿਟ ਮੰਤਰੀਆਂ ਨੂੰ ਚੋਣ ਮੈਦਾਨ ਵਿੱਚ ਉਤਾਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਅਦਾਕਾਰ ਕਰਮਜੀਤ ਅਨਮੋਲ ਨੂੰ ਮੈਦਾਨ ਵਿੱਚ ਉਤਾਰਿਆ ਹੈ। ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਪਟਿਆਲਾ ਤੋਂ ਬਲਬੀਰ ਸਿੰਘ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ। ਲੋਕ ਸਭਾ ਚੋਣਾਂ ਦੌਰਾਨ ਪੰਜਾਬ ਵਿੱਚ ਕਾਂਗਰਸ ਨੂੰ ਵੱਡਾ ਝਟਕਾ ਲੱਗਾ ਹੈ। ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਅਤੇ ਸੰਸਦ ਮੈਂਬਰ ਪ੍ਰਨੀਤ ਕੌਰ ਭਾਜਪਾ ਵਿੱਚ ਸ਼ਾਮਲ ਹੋ ਗਏ ਹਨ। ਇਸ ਤੋਂ ਪਹਿਲਾਂ ਪਟਿਆਲਾ ਤੋਂ ਸੰਸਦ ਮੈਂਬਰ ਪ੍ਰਨੀਤ ਕੌਰ ਨੇ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ। ਉਦੋਂ ਤੋਂ ਹੀ ਅਟਕਲਾਂ ਚੱਲ ਰਹੀਆਂ ਸਨ ਕਿ ਉਹ ਜਲਦ ਹੀ ਭਾਜਪਾ ਵਿੱਚ ਸ਼ਾਮਲ ਹੋ ਸਕਦੇ ਹਨ। ਦੱਸ ਦਈਏ ਕਿ ਪ੍ਰਨੀਤ ਕੌਰ ਪੰਜਾਬ ਦੀ ਸ਼ਾਹੀ ਸੀਟ ਪਟਿਆਲਾ ਤੋਂ 4 ਵਾਰ ਕਾਂਗਰਸ ਦੀ ਸੰਸਦ ਮੈਂਬਰ ਰਹਿ ਚੁੱਕੀ ਹੈ। ਹੁਣ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਮੋਦੀ ਜੀ ਦੇ ਕੰਮ ਅਤੇ ਨੀਤੀਆਂ ਨੂੰ ਦੇਖ ਕੇ ਅਤੇ ਵਿਕਸਿਤ ਭਾਰਤ ਦੇ ਚੱਲ ਰਹੇ ਪ੍ਰੋਗਰਾਮ ਤੋਂ ਪ੍ਰਭਾਵਿਤ ਹੋ ਕੇ ਭਾਜਪਾ ਵਿੱਚ ਸ਼ਾਮਲ ਹੋ ਰਹੀ ਹਾਂ। ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸੀ ਕਰ ਗਏ ਹਨ। ਸੁਖਬੀਰ ਬਾਦਲ ਪਿੰਡ ਬੇਗੋਵਾਲ ਕਪੂਰਥਲਾ ਵਿੱਚ ਬੀਬੀ ਜਗੀਰ ਕੌਰ ਦੇ ਧਾਰਮਿਕ ਡੇਰੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਹਾਲਾਂਕਿ ਬੀਬੀ ਨੇ ਇਹ ਵੀ ਕਿਹਾ ਕਿ ਉਹ ਘਰ ਨਹੀਂ ਪਰਤੇ, ਪਰ ਪਹਿਲਾਂ ਹੀ ਘਰ ਵਿੱਚ ਸੀ। ਉਹ ਪਾਰਟੀ ਨਾਲ ਹਨ ਅਤੇ ਨਾਲ ਹੀ ਰਹਿਣਗੇ। ਬੀਬੀ ਜਗੀਰ ਕੌਰ ਨੇ ਆਪਣੇ ਧਾਰਮਿਕ ਡੇਰੇ ਵਿਖੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਪਾਰਟੀ ਲੀਡਰਸ਼ਿਪ ਵਿਰੁੱਧ ਦਿੱਤੇ ਬਿਆਨਾਂ ਲਈ ਬਿਨਾਂ ਸ਼ਰਤ ਮਾਫੀ ਮੰਗਦਿਆਂ ਸ਼੍ਰੋਮਣੀ ਅਕਾਲੀ ਦਲ ਵਿੱਚ ਪੂਰਾ ਵਿਸ਼ਵਾਸ ਪ੍ਰਗਟਾਉਂਦਿਆਂ ਕਿਹਾ ਕਿ ਉਹ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ। ਉਹਨਾਂ ਸੁਖਬੀਰ ਬਾਦਲ ਨੂੰ ਸਿਰਪਾਓ ਵੀ ਭੇਟ ਕੀਤਾ।
ਕੋਈ ਨਹੀਂ ਹਿੱਲਿਆ ਮੇਰਾ ਵਰਕਰ, ਕੋਈ ਹਿੱਲਿਆ ਨਹੀਂ। ਕਹਿੰਦੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ, ਅਕਾਲੀ ਦਲ ਚ ਰਹਾਂਗੇ, ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ। ਮਾਯੂਸ ਸਨ।
ਬੜੀ ਚਿੰਤਾ ਸੀ ਮਨ ਚ ਇਹਨਾਂ ਦੇ, ਪਰ ਮੈਂ ਇੱਕੋ ਗੱਲ ਕਹਿੰਦੀ ਸੀ, ਚਿੰਤਾ ਨਾ ਕਰੋ, 27 ਦੀ ਚੋਣ ਆਉਣੀ ਹੈ, ਲੜਾਂਗੀ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ, ਆਜ਼ਾਦ ਲੜ ਲਾਂਗੀ। ਨਾ ਟਿਕਟ ਦੇਣਗੇ, ਨਾ ਸਹੀ, ਆਜ਼ਾਦ ਲੜ ਲਾਂਗੀ। ਮੈਨੂੰ ਪਤਾ ਸੀ, ਲੋਕਾਂ ਨੂੰ ਪਤਾ ਅਕਾਲੀ ਹੈ, ਵੋਟਾਂ ਪਾ ਹੀ ਦੇਣਗੇ। ਪਹਿਲਾਂ ਪਿੱਛੇ ਦੀ ਵਾਰੀ ਤਾਂ ਮੈਂ ਹਾਰ ਹੀ ਗਈ ਸੀ, ਕਿਹੜੀ ਗੱਲ ਹੈ। ਸੋ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ, ਪਰ ਮੈਂ ਹੁਣ ਕਰਨੀਆਂ ਨਹੀਂ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ, ਜੋ ਮੈਂ ਬੋਲਣ ਡਈ ਹੈ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਾ ਕਰ, ਨਹੀਂ ਕਰਦੀ, ਨਹੀਂ ਕਰਦੀ। ਮੈਨੂੰ ਪਤਾ ਹੈ ਇਹਨਾਂ ਦਾ ਸੁਭਾਅ ਦਾ, ਕਿਉਂਕਿ ਮਹਿਸੂਸ ਕਰਦੇ ਹੁੰਦੇ ਆ, ਇਹ ਮਹਿਸੂਸ ਬਹੁਤ ਛੇਤੀ ਕਰ ਜਾਂਦੇ, ਬਹੁਤ ਛੇਤੀ। ਪ੍ਰਧਾਨ ਵੀ ਲਾਡਲਾ, ਅਸੀਂ ਵੀ ਲਾਡਲੇ, ਅਸੀਂ ਹੈ ਹੀ ਲਾਡਲੇ। ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਕਰਦੇ ਆ, ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, 8 ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ। ਮੈਂ ਕੀ ਗੱਲ, ਜੈਪੁਰ ਸੀ ਮੈਂ, ਕਹਿੰਦੇ ਉਦਾਂ ਹੀ ਜਰਾ ਐਨਰਜੀ ਜੀ ਮਿਲ ਜਾਂਦੀ, ਤੁਸੀਂ ਵਾਹਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ। ਸੋ ਅਸੀਂ ਵੱਖਰੇ ਹੋ ਨਹੀਂ ਸਕਦੇ, ਕਾਰਨ ਤਾਂ ਹੀ ਲੋਕੀ ਨਹੀਂ ਸੀ ਮੰਨਦੇ, ਤਾਂ ਹੀ ਕਹਿੰਦੇ ਸੀ ਬੀਬੀ ਬੀਬੀ ਕਿੱਥੇ ਛੱਡ ਸਕਦੀ ਹੈ, ਬੀਬੀ ਨਹੀਂ ਵੱਖਰੀ ਹੋ ਸਕਦੀ। ਬਾਦਲ ਸਾਹਿਬ ਇੱਕੋ ਬੇਨਤੀ ਹੈ, ਅੰਦਰ ਦਰ ਪਾਰਟੀ ਦਾ ਦਰਦ ਹੈ, ਅੰਦਰ ਉਸ ਧਾਰਮਿਕ ਸੰਸਥਾ ਦਾ ਦਰ ਹੈ। ਮੇਰੀ ਸ਼੍ਰੋਮਣੀ ਕਮੇਟੀ, ਕੌਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਇੱਥੇ ਨਹੀਂ ਕੁਝ ਵੀ ਕਹਿਣਾ, ਅੰਦਰ ਵੜ ਕੇ ਤੁਹਾਡੇ ਨਾਲ ਸਭ ਵਾਸਤੇ ਪਾਉਂਗੀ। ਪਹਿਲਾਂ ਵੀ ਪਾਉਂਦੀ ਰਹੀ ਹਾਂ, ਹੁਣ ਵੀ ਪਾਉਂਗੀ। ਤੁਸੀਂ ਮੈਨੂੰ ਪਤਾ ਤੁਸੀਂ ਚਿੰਤਾ ਕਰਦੇ ਹੋ, ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ, ਤੁਸੀਂ ਕਹਿੰਦੇ ਹੁੰਦੇ ਹੈ ਨੱਕ ਦੀ ਸੇਧ ਨਾਲ ਤੱਕੜੀ ਦਿਸਦੀ ਹੈ, ਨਹੀਂ ਕਮਜ਼ੋਰ ਹੋਣੀ ਚਾਹੀਦੀ। ਸੋ ਸਾਧ ਸੰਗਤ ਜੀ ਆਓ, ਆਉਣ ਵਾਲੇ ਸਮੇਂ 'ਚ ਜੇ ਤੁਹਾਡੀ ਸੇਵਾਦਾਰ ਨੇ ਕੋਈ ਸ਼ਬਦ ਵੱਧ ਘੱਟ ਬੋਲ ਲਿਆ ਹੋਵੇ, ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆ ਹੋਵੇ, ਕੋਈ ਤੁਹਾਡੀ ਇੱਜ਼ਤ ਦੇ ਸਤਿਕਾਰ ਦੇ ਖਿਲਾਫ ਬੋਲ ਲਿਆ ਹੋਵੇ, ਮੈਂ ਖਿਮਾ ਦੀ ਜਾਚਕ ਹਾਂ। ਕਿਉਂਕਿ ਕਈ ਵਾਰੀ ਵਲਵਲੇ ਹੁੰਦੇ ਆ, ਬਹੁਤ ਕੁਝ ਕਹਿ ਜੀਦਾ, ਤੁਸੀਂ ਮਹਿਸੂਸ ਨਹੀਂ ਕਰੋਗੇ। ਮੈਂ ਆਪਣੀ ਸਾਰੀ ਸੰਗਤ ਕੋਲੋਂ ਖਿਮਾ ਦੀ ਜਾਚਕ ਹਾਂ। ਮੇਰੀਆਂ ਭੈਣਾਂ, ਬਾਦਲ ਸਾਹਿਬ ਬੜੀ ਮੇਰੇ ਮਨ ਤੇ ਬੋਝ ਸੀ, ਘਰ ਬਹਿ ਗਈਆਂ। ਮੈਂ ਕਿਹਾ ਨਹੀਂ, ਨਹੀਂ ਬਹਿਣ ਦੇਣਾ, ਸਾਰੇ ਹੀ ਚੱਲੋ। ਅੱਜ ਸਾਰਾ ਕਾਫਲਾ ਆਇਆ, ਕਹਿਣ ਲੱਗੇ ਨਾ ਜਦੋਂ ਪਾਰਟੀ ਛੱਡਣੀ ਨਹੀਂ, ਜਦੋਂ ਅਕਾਲੀ ਦਲ ਛੱਡਣਾ ਹੀ ਨਹੀਂ, ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਅਕਾਲੀ ਦਲ ਦਾ ਹੀ ਕਰਨਾ ਹੈ, ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ। ਜਿੱਦਾਂ ਚੀਮਾ ਸਾਹਿਬ ਨੇ ਕਿਹਾ, ਅੱਜ ਕਾਫਲਾ ਬਣ ਕੇ ਤੁਰਨ ਲੱਗਾ ਹੈ, ਤਕੜੇ ਹੋ ਕੇ ਤੁਰਾਂਗੇ। ਤੇ ਮੈਨੂੰ ਆਸ ਹੈ ਸਰਦਾਰ ਸਤਪਾਲ ਸਿੰਘ ਜੀ ਰਿਚੀ, ਬਾਦਲ ਸਾਹਿਬ ਦਾ, ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ, ਕਿੱਥੇ ਤੱਕ ਦੇਖੋਗੇ? ਸਰਦਾਰ ਸਤਪਾਲ ਸਿੰਘ ਰਿਚੀ ਜ਼ੋਰ ਲਾ ਕੇ ਮਰ ਗਏ ਸਾਰੇ, ਚੱਲ ਬੀਬੀ ਜਗੀਰ ਕੌਰ ਦਾ ਇਲਾਕਾ ਸਾਂਭ। ਧੰਨਵਾਦ ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਸਥਾਨ ਛੱਡ ਦਈਏ।
ਹੋ ਨਹੀਂ ਸਕਦਾ। ਪਰ ਜਿਹੜੇ ਸ਼ਰਾਰਤੀ ਸੀ, ਬਾਹਰੋਂ ਬਾਹਰੋਂ ਲੁੱਤੀਆਂ ਲਾਉਣ ਵਾਲੇ, ਉਹ ਇੰਚਾਰਜ ਲੱਗਣ ਨੂੰ ਭੱਜ ਪਏ, ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ। ਚਿੜੀ ਫੜਕ ਕਿੱਦਾਂ ਜਾਵੇ? ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਬੀਬੀ ਜਗੀਰ ਕੌਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ। ਇਹ ਮੈਂ ਕਹਿ ਸਕਦੀ ਹੈ, ਅਕਾਲੀ ਦਲ ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਤਾਂ ਸਤਪਾਲ ਸਿੰਘ ਰਿਚੀ ਨੇ ਕਿਹਾ, ਜਿੱਤੇਗਾ ਤਾਂ ਇਸ ਸਥਾਨ ਤੋਂ ਜਿੱਤੇਗਾ, ਜਿੱਤੇਗਾ ਤਾਂ ਇੱਥੋਂ ਹੀ ਤਕੜਾ ਹੋਏਗਾ, ਨਹੀਂ ਤਾਂ ਨਹੀਂ ਜਿੱਤ ਸਕਦਾ, ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ। ਇਹ ਧੁਰਾ ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉੱਥੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ, ਗਰੁੱਪ ਨਾ ਬਣਨ ਦਿਓ। ਅਸੀਂ ਬਰਦਾਸ਼ਤ ਨਹੀਂ ਕਰਨਾ, ਅਸੀਂ ਕਰ ਹੀ ਨਹੀਂ ਸਕਦੇ। ਇੱਥੇ ਸਭ ਇਕੱਠੇ ਹੈ, ਇੱਕ ਝੰਡੇ ਥੱਲੇ ਹੈ, ਖਾਲਸਾ ਪੰਥ ਦੇ ਝੰਡੇ ਥੱਲੇ, ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ। ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿਣੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ। ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆ ਨਾ ਮੰਗੇ, ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ, ਇਹੀ ਮੇਰੀ ਰੀਝ ਹੈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਿਰਦਾਰ ਦੀ ਥਾਂ ਹੈ। ਇਹਨੂੰ ਹਮੇਸ਼ਾ ਅਸੀਂ ਉੱਚਾ ਬਣਾਉਣਾ ਹੈ, ਤਕੜਾ ਬਣਾਉਣਾ ਹੈ। ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਸੇਵਾਦਾਰ ਬਣ ਕੇ ਕੰਮ ਕਰਾਂਗੀ, ਵਰਕਰ ਬਣ ਕੇ ਕਰਾਂਗੀ। ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ, ਸਿੰਸੈਰਿਟੀ ਦੇ ਨਾਲ, ਨਾ ਵੀ ਲਾਓਗੇ ਤਾਂ ਵੀ ਘਰ ਘਰ ਜਾ ਕੇ। ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ, ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਹਾਂ। ਬੀਬੀਆਂ ਨੇ ਇਸੇ ਇੱਕ ਦਿਨ ਬਣਾਇਆ ਪੰਥਕ ਸੰਵਾਦ। ਹੁਣ ਇੱਕੋ ਗੱਲ ਕਹਿ ਦਿਓ ਸਾਰੇ ਲੀਡਰਾਂ ਨੂੰ, ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਹੈ ਤਾਂ ਕਿਤੇ ਜਾਇਓ ਨਾ।
ਕਹਿ ਦਿਓ ਉਹਨਾਂ ਨੂੰ, ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ, ਨਸ਼ੇ ਦੇ ਖਿਲਾਫ ਗੱਲਾਂ। ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ, ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ। ਬਹੁਤ ਧੰਨਵਾਦ, ਜੀ ਆਇਆਂ ਨੂੰ। ਤੁਹਾਨੂੰ ਮੈਂ ਸਾਰਿਆਂ ਨੂੰ ਸ਼ਾਮਲ ਕਰਨੇ ਹੁਣ। ਕਹਿੰਦੇ ਬੀਬੀ ਸ਼ਾਮਲ ਹੋ ਰਹੇ? ਮੈਂ ਕਿਹਾ ਮੈਂ ਸ਼ਾਮਲ ਕਰਨੇ ਤੁਹਾਨੂੰ, ਕਿਉਂਕਿ ਮੈਨੂੰ ਗੱਲ ਯਾਦ ਆ ਗਈ ਇੱਕ, ਹੈ ਤੇ ਸ਼ੁਗਲ ਵਾਲੀ ਹੈ ਜਿੱਦਾਂ ਇਹਨੇ ਸੁਣਾਈ। ਕਹਿੰਦੇ ਕੋਈ ਰਾਜਾ ਸੀ, ਉਹ ਕਹਿੰਦਾ ਕੋਈ ਡੈਡੀਕੇਟਡ ਜਿਹਾ, ਵਧੀਆ ਸਿਆਣਾ ਜਿਹਾ ਕੋਈ ਲਿਆਓ ਸੇਵਾਦਾਰ, ਉਹ ਕੋਈ ਕੰਮ ਲਈਏ। ਤੇ ਕੋਈ ਸਿਆਣਾ ਸੀ ਸ਼ਰਨਜੀਤ ਢਿੱਲੋਂ ਵਰਗਾ, ਉਹ ਕਹਿੰਦਾ ਜੀ ਆਹ ਬੜਾ ਸਿਆਣਾ ਬੰਦਾ, ਵਿਦਵਾਨ ਹੈ, ਇਹਨੂੰ ਲੈ ਜਾਓ, ਇਹਨੂੰ ਰੱਖੋ, ਬੜਾ ਕੰਮ ਦੇਗਾ। ਕਹਿੰਦੇ ਅੱਛਾ, ਰੱਖ ਲਿਆ। ਕਹਿੰਦੇ ਇਹਨੂੰ ਘੋੜਿਆਂ ਦੇ ਤਬੇਲੇ ਵਿੱਚ ਰੱਖਿਓ, ਇਹ ਘੋੜਿਆਂ ਦੀਆਂ ਨਸਲਾਂ ਦੀ ਸੇਵਾ ਕਰੇਗਾ, ਜਦੋਂ ਤੁਹਾਡੇ ਕੋਲ ਤਬੇਲਾ ਬੜਾ ਵੱਡਾ ਹੈ। ਕਹਿੰਦੇ ਉੱਥੇ ਰੱਖ ਲਿਓ। ਉਹ ਕਹਿੰਦਾ ਜੀ ਸੇਵਾ ਕੀਤੀ 2-4 ਦਿਨਾਂ ਬਾਅਦ, ਤੇ ਉਹ ਜਿਹੜਾ ਬੰਦਾ ਸੀ ਨਾ ਨੌਕਰ, ਉਹ ਕਹਿੰਦਾ ਘੋੜਾ ਜਿਹੜਾ ਫੇਵਰਟ ਹੈ ਨਾ ਰਾਜੇ ਦਾ, ਉਹ ਨਸਲੀ ਹੈ ਨਹੀਂ, ਨਸਲੀ ਹੈ ਨਹੀਂ, ਹੈ ਅਸਲੀ ਹੈ, ਘੋੜਾ ਹੀ ਹੈ, ਪਰ ਨਸਲੀ ਹੈ ਨਹੀਂ। ਰੌਲਾ ਪੈ ਗਿਆ। ਕਹਿੰਦੇ ਅਸਲੀ ਤੇ ਨਸਲੀ ਦਾ ਕੀ ਫਰਕ? ਕਹਿੰਦਾ ਰਾਜੇ ਨੇ ਬੁਲਾਇਆ, ਕਹਿੰਦਾ ਗੱਲ ਕੀ ਹੈ ਬਈ, ਤੂੰ ਕਹਿੰਦਾ ਘੋੜਾ ਮੇਰਾ ਕਹਿੰਦਾ ਜਿਹੜਾ ਫੇਵਰਟ ਹੈ ਇਹ ਅਸਲੀ ਨਸਲੀ ਹੈ ਨਹੀਂ। ਕਹਿੰਦਾ ਨਸਲੀ ਇਦਾਂ ਨਾ, ਜਿਸ ਨਸਲ ਦਾ ਰਾਜੇ ਨੇ ਫੇਵਰਟ ਘੋੜਾ ਬਣਾਇਆ ਸੀ ਉਹ ਹੈ ਨਹੀਂ। ਕਹਿੰਦਾ ਮਤਲਬ? ਕਹਿੰਦਾ ਲਿਆਓ ਵੀ ਪਤਾ ਕਰੋ, ਮੈਂ ਤੇ ਨਸਲ ਮੰਗੀ ਸੀ। ਕਹਿੰਦੇ ਜੀ ਉਹਨੂੰ ਪਤਾ ਕੀਤਾ ਜਿਹਦੇ ਕੋਲ ਲਿਆਂਦਾ ਸੀ, ਉਹ ਕਹਿੰਦੇ ਜੀ ਘੋੜਾ ਜਿਹੜਾ ਸੱਚੀ ਮੁੱਚੀ ਇਹ ਦੂਜੀ ਨਸਲ ਦਾ ਸੀ, ਸਾਨੂੰ ਮਿਲਿਆ ਨਹੀਂ ਸੀ। ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦੇ ਪਤਾ ਇਦਾਂ ਲੱਗਾ ਕਿ ਜਿਹੜਾ ਇਹ ਘੋੜਾ ਆਮ ਤੌਰ ਦੇ ਉੱਤੇ ਮੂੰਹ ਤਾਂਹ ਨੂੰ ਚੁੱਕ ਕੇ ਖਾਂਦਾ ਹੈ, ਖੁਰਾਕ ਜਿਹੜੀ ਖਾਂਦਾ ਨਾ ਖਾਣਾ, ਉਹ ਚਾਰਾ ਉਹ ਉੱਪਰ ਨੂੰ ਮੂੰਹ ਕਰਕੇ ਖਾਂਦਾ ਜਿਹੜਾ ਨਸਲ ਦਾ ਹੋਵੇ ਘੋੜਾ। ਤੇ ਇਹ ਘੋੜਾ ਨਾ ਥੱਲੇ ਨੂੰ ਮੂੰਹ ਕਰਕੇ ਖਾਂਦਾ ਕਿਉਂਕਿ ਖੋਤੇ ਦੀ ਨਸਲ, ਇਹ ਖੋਤੇ ਵਰਗਾ। ਉਹ ਕਹਿੰਦੇ ਅੱਛਾ। ਕਹਿੰਦਾ ਬੜਾ ਸਿਆਣਾ ਵੀ, ਇਹਨੂੰ ਨਾ ਮਠਾਈਆਂ ਮੁਠਾਈਆਂ ਦਿਓ, ਇਹਨੂੰ ਵੰਡੋ ਪਦਾਰਥ। ਫਿਰ ਉਹ ਕਹਿੰਦਾ ਦੂਜੇ ਤੀਜੇ ਦਿਨ ਫੇਰ ਗੱਲ ਚੱਲ ਪਈ। ਕਹਿੰਦਾ ਜਿਹੜੇ ਰਾਜੇ ਦੀ ਰਾਣੀ ਹੈ ਨਾ, ਇਹ ਨਸਲੀ ਹੈ ਨਹੀਂ, ਇਹ ਅਸਲੀ ਤੇ ਹੈ ਰਾਣੀ ਹੈ ਪਰ ਨਸਲ ਦੀ ਨਹੀਂ। ਕਹਿੰਦੇ ਕਿੱਦਾਂ? ਕਹਿੰਦਾ ਇਹ ਤੇ ਹੋ ਨਹੀਂ ਸਕਦਾ, ਮੈਂ ਰਾਜੇ ਦੇ ਘਰੋਂ ਲੈ ਕੇ ਆਇਆ। ਉਹ ਕਹਿੰਦੇ ਜੀ ਪਤਾ ਕਰੋ ਗੱਲ ਕੀ ਹੈ, ਇਹਦੀ ਮਾਂ ਨੂੰ ਪੁੱਛੋ। ਉਹਨਾਂ ਕਿਹਾ ਵੀ ਤੇਰੀ ਕੁੜੀ ਜਿਹੜੀ ਸੀ ਉਹ ਤੁਹਾਡੀ ਕੁੜੀ ਨਹੀਂ? ਕਹਿੰਦੇ ਨਹੀਂ। ਕਹਿੰਦੇ ਕਿੱਦਾਂ? ਕਹਿੰਦੇ ਅਸੀਂ ਕੋਈ ਨਾ ਕੰਮ ਕਰਦਾ ਸੀ ਬੰਦਾ, ਤੇ ਉਹਦੇ ਕੋਲੋਂ ਅਸੀਂ ਲਈ ਸੀ, ਸਾਡੇ ਬੱਚਾ ਨਹੀਂ ਸੀ, ਤੇ ਫਿਰ ਉਹ ਤੁਹਾਡੇ ਨਾਲ ਵਿਆਹ ਦਿੱਤੀ ਤੇ ਉਹ ਰਾਣੀ ਬਣ ਗਈ। ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦਾ ਜਦ ਰਾਣੀਆਂ ਹੁੰਦੀਆਂ ਨਾ, ਉਹ ਮਹਿਲਾਂ 'ਚ ਸਤਿਕਾਰ ਨਾਲ ਖਾਂਦੀਆਂ ਪੀਂਦੀਆਂ, ਇਹ ਅੰਦਰ ਵੜ ਕੇ ਚੋਰੀ ਖਾਂਦੀ ਹੈ। ਮੈਨੂੰ ਪਤਾ ਲੱਗ ਗਿਆ ਕਿ ਨਸਲੀ ਨਹੀਂ ਹੈ, ਹੈ ਅਸਲੀ ਹੈ ਪਰ ਨਸਲੀ ਹੈ ਨਹੀਂ, ਨਸਲ ਜਿਹੜੀ ਹੁੰਦੀ ਉਹ ਵੱਖਰੀ ਹੁੰਦੀ। ਫਿਰ ਉਹ ਕਹਿੰਦੇ ਕਿ ਹੁਣ ਅਗਲੀ ਗੱਲ, ਥੋੜੇ ਚਿਰਾਂ ਬਾਅਦ 2-4 ਦਿਨ ਨੂੰ ਰੌਲਾ ਪਾਤਾ। ਕਹਿੰਦਾ ਜਿਹੜਾ ਰਾਜਾ ਨਾ ਰਾਜਾ, ਇਹ ਵੀ ਨਸਲ ਹੈ ਨਹੀਂ, ਨਸਲੀ ਨਹੀਂ। ਕਹਿੰਦੇ ਰਾਜੇ ਦੀ ਵੀ ਨਸਲ ਹੈ ਨਹੀਂ, ਇਹ ਕਿੱਦਾਂ ਹੋ ਸਕਦਾ? ਰਾਜਾ ਬੜਾ ਹੈਰਾਨ ਹੋਇਆ, ਚਰਚਾ ਚੱਲ ਪਈ। ਉਹ ਕਹਿੰਦੇ ਰਾਜਾ ਜੀ ਇਹ ਤੁਹਾਨੂੰ ਵੀ ਇੱਦਾਂ ਕਹਿਣ ਲੱਗ ਪਿਆ। ਕਹਿੰਦਾ ਸਿਆਣਾ ਤੇ ਬੜਾ, ਤੇ ਗੱਲ ਕੀ ਹੈ? ਉਹ ਕਹਿੰਦੇ ਜੀ ਗੱਲ ਕੀ ਹੋਈ? ਕਹਿੰਦਾ ਜਿਹੜਾ ਰਾਜਾ ਨਾ, ਉਹਨੂੰ ਕੋ ਪਤਾ ਕਰ ਆਪਣੀ ਮਾਂ ਕੋਲੋਂ। ਉਹਨੇ ਪੁੱਛਿਆ ਆਪਣੀ ਮਾਂ ਨੂੰ ਵੀ ਮੈਂ ਤੁਹਾਡਾ ਪੁੱਤਰ ਨਹੀਂ? ਉਹ ਕਹਿੰਦੀ ਅਸੀਂ ਦੱਸਿਆ ਨਹੀਂ ਕਿਉਂਕਿ ਸਾਡੇ ਬੱਚਾ ਮਰ ਗਿਆ ਸੀ, ਅਸੀਂ ਹਲਵਾਈਆਂ ਕੋਲੋਂ ਲਿਆ ਤੇ ਤੈਨੂੰ ਫਿਰ ਰਾਜ ਤਿਲਕ ਮਿਲ ਗਿਆ। ਕਹਿੰਦੇ ਗੱਲ ਤੇ ਖਰਾਬ ਹੋ ਗਈ। ਉਹ ਕਹਿੰਦੇ ਲਿਆਓ ਬਈ ਇਹਨੂੰ, ਲਿਆਓ ਇਹਨੂੰ, ਮਠਾਈਆਂ ਵੰਡੋ। ਉਹ ਕਹਿੰਦੇ ਜੀ ਤੈਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਵੀ ਨਸਲੀ ਨਹੀਂ, ਘਰ ਵਾਲੀ ਵੀ ਨਸਲੀ, ਰਾਣੀ ਵੀ ਨਸਲੀ ਨਹੀਂ ਤੇ ਮੇਰਾ ਘੋੜਾ ਵੀ ਨਸਲੀ ਨਹੀਂ? ਕਹਿੰਦਾ ਜੀ ਜਿਹੜੇ ਰਾਜੇ ਹੁੰਦੇ ਨਾ, ਉਹ ਮਠਾਈਆਂ ਨਹੀਂ ਵੰਡਦੇ, ਉਹ ਤੇ ਹੀਰੇ ਜਵਾਹਰਾਤ ਵੰਡਦੇ ਆ। ਤੇ ਜੇ ਤੂੰ ਰਾਜਾ ਨਸਲੀ ਹੁੰਦਾ ਨਾ, ਮੈਨੂੰ ਹੀਰੇ ਜਵਾਹਰਾਤ ਦਿੰਦਾ, ਤੂੰ ਤਾਂ ਮੈਨੂੰ ਮਠਾਈਆਂ ਲੱਡੂ ਵੰਡੀ ਜਾਂਦਾ। ਸੋ ਨਸਲੀ ਤੇ ਅਸਲੀ ਦਾ ਫਰਕ ਹੈ ਬਾਦਲ ਸਾਹਿਬ। ਮੈਂ ਇਹ ਗੱਲ ਕਹਿ ਸਕਦੀ ਹਾਂ, ਹਲਕਾ ਭੁਲੱਥ ਦੇ ਲੋਕ ਨਸਲੀ ਅਕਾਲੀ ਹੈ, ਇਹ ਨਕਲੀ ਜਾਂ ਅਸਲੀ ਨਹੀਂ, ਇਹ ਨਸਲੀ ਹੈ। ਪੱਕੇ ਲੋਹੇ ਵਰਗੇ, ਵੱਟਾ ਮਾਰ ਕੇ ਤੋੜੋਗੇ ਤਾਂ ਵੀ ਨਹੀਂ ਟੁੱਟ ਸਕਦੇ, ਕਿਉਂਕਿ ਇੰਨਾ ਅਕਾਲੀ ਦਲ ਇਹਨਾਂ ਦੇ ਮਨਾਂ 'ਚ ਵਸਿਆ। ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਵਿਚਾਰਧਾਰਾ ਹੈ, ਅਕਾਲੀ ਇੱਕ ਕੁਰਬਾਨੀ ਹੈ, ਅਕਾਲੀ ਇੱਕ ਬਹੁਤ ਵੱਡਾ ਸਿਧਾਂਤ ਹੈ। ਸੋ ਮੈਂ ਹੁਣ ਸਮਾਂ ਨਹੀਂ ਬਹੁਤਾ ਲੈਣਾ, ਕਿਉਂਕਿ ਤੁਸੀਂ ਪਿਛਲੀ ਵਾਰੀ ਬਾਦਲ ਸਾਹਿਬ ਕਹਿੰਦੇ ਕਿ ਹਾਲ ਬਣ ਗਿਆ, ਬੜਾ ਵਧੀਆ ਹੋਇਆ। ਸਤਪਾਲ ਦਾ ਮੈਂ ਧੰਨਵਾਦ ਕਰਦੀ ਹਾਂ। ਹੁਣ ਗੁਰਦੁਆਰਾ ਸਾਹਿਬ ਦੀ ਰੈਨੋਵੇਸ਼ਨ ਸਾਡੀ ਹੋ ਰਹੀ ਹੈ ਤੇ ਕਹਿੰਦੇ ਸੀ ਉਦੋਂ ਕਰਾ ਕੇ। ਬਾਦਲ ਸਾਹਿਬ ਸੱਚ ਜਾਣਿਓ, ਇਸ ਘਰ 'ਚ ਤੁਹਾਡੇ ਤੋਂ ਬਿਨਾਂ ਕੋਈ ਵੜਿਆ ਨਹੀਂ ਕਦੀ। ਅਜੇ ਵੀ ਨਸਲ ਦਾ ਪਤਾ ਕਰਨਾ, ਜੇ ਅੱਜ ਵੀ ਨਸਲ ਦਾ ਪਤਾ ਕਰਨਾ ਤਾਂ ਵੀ ਦੇਖ ਲਓ। ਇਸ ਘਰ 'ਚ ਜਦੋਂ ਪਿਛਲੀ ਬਰਸੀ ਸੀ, ਕਈਆਂ ਨੇ ਜ਼ੋਰ ਲਾਇਆ ਅਮਿਤ ਸ਼ਾਹ ਨੂੰ ਬੁਲਾ ਲਓ। ਮੈਂ ਕਿਹਾ ਬੇਗੋਵਾਲ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ? ਕਈਆਂ ਨੇ ਕਿਹਾ ਮੁੱਖ ਮੰਤਰੀ ਬੁਲਾ ਲਓ, ਬੇਗੋਵਾਲ ਸੰਤ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ। ਇੱਥੇ ਜੇ ਕੋਈ ਆਇਆ ਸੀ ਜਾਂ ਪ੍ਰਤਾਪ ਸਿੰਘ ਕੈਰੋਂ ਆਇਆ ਸੀ, ਜਿਹਨੇ ਤੁਸੀ ਬੰਨ ਬਣਾਇਆ ਸੀ, ਤੁਸੀ ਬੰਨ। ਸਰਦਾਰ ਪ੍ਰਤਾਪ ਸਿੰਘ ਕੈਰੋਂ ਆਇਆ ਸੀ, ਜਿਹਨੇ ਤੁਸੀ ਬੰਨ ਬਣਾਇਆ ਸੀ ਬਾਬਾ ਹਰਨਾਮ ਸਿੰਘ ਜੀ ਦੇ ਕਹਿਣ ਦੇ ਉੱਤੇ।
ਜਦੋਂ ਰਮੀਦੀ ਸਕੂਲ ਦੇ ਵਿੱਚ ਆਏ ਨਾ, ਤੇ ਬਾਬਾ ਹਰਨਾਮ ਸਿੰਘ ਜੀ 30 ਵੋਟਾਂ ਤੇ ਹਾਰ ਗਏ। ਉਹ ਕਹਿੰਦੇ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਕੈਰੋਂ ਸਾਹਿਬ ਕਹਿੰਦੇ, ਜੋ ਰਿਜ਼ਲਟ ਨਿਕਲਣ ਲੱਗਾ, ਕਹਿੰਦੇ ਕੀ ਕਰਦੇ ਫਿਰ ਤੁਸੀਂ? ਕਹਿੰਦੇ ਲੈ ਜਿੱਤਿਆ ਐਲਾਨ ਕਰ ਦੇਣਾ ਸੀ। ਕਹਿੰਦਾ ਜੱਟ ਤੇ ਸੁਹਾਗੇ ਤੇ ਨਹੀਂ ਮਾਣ, ਮੈਂ ਤੇ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਾ ਹੋਇਆ। ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਅੱਜ ਸਾਡੇ ਕੋਲ ਆਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ 35 ਸਾਲ ਲਗਾਤਾਰ ਇਸ ਸਥਾਨ ਤੇ ਆਏ। ਉਸ ਤੋਂ ਬਾਅਦ ਪ੍ਰਧਾਨ ਜੀ ਤੁਸੀਂ ਆਂਦੇ। ਇਸ ਘਰ 'ਚ ਕੋਈ ਵੜ ਨਹੀਂ ਸਕਦਾ। ਕਈ ਵਾਰੀ ਮੈਂ ਕਹਿੰਦੀ ਹੁੰਦੀ ਸੀ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਮੈਂ ਤਾਂ ਕਦੀ ਮੰਤਰੀ ਵੀ ਨਹੀਂ ਬੁਲਾਏ, ਮੈਂ ਲੀਡਰ ਹੀ ਨਹੀਂ ਬੁਲਾਏ। ਮੈਨੂੰ ਕਹਿੰਦੇ ਬੀਬੀ ਜੀ ਆਪਾਂ ਕੀ ਕਰਨੇ, ਤੁਸੀਂ ਤੇ ਮੈਂ ਹੀ ਬਹੁਤ ਹੈ, ਕਿਉਂਕਿ ਇੱਕ ਪ੍ਰਧਾਨ ਸ਼੍ਰੋਮਣੀ ਕਮੇਟੀ, ਇੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬਸ ਠੀਕ ਹੈ, ਕੰਮ ਖਤਮ ਹੋ ਗਿਆ। ਇੱਥੇ ਅਕਾਲੀ ਦਲ ਦਾ ਹੀ ਝੰਡਾ ਲੱਗੇਗਾ, ਝੰਡਾ ਝੂਲੇਗਾ। ਔਰ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ, ਲੋਕੀ ਕਹਿੰਦੇ ਬੀਬੀ ਤੂੰ ਤੇ ਹੁਣ ਪਾਰਟੀ 'ਚ ਨਹੀਂ, ਤੇ ਤੱਕੜੀ ਅਜੇ ਵੀ ਝੂਲੀ ਜਾਂਦੀ। ਇਹ ਝੂਲੀ ਜਾਊ। ਮੇਰੇ ਕੋਠਾ ਵੇਖ ਲਓ ਭਰਿਆ ਪਿਆ ਤੱਕੜੀ ਨਾਲ, ਐਡੇ ਐਡੇ ਵੱਡੇ ਬੰਡਲ ਪਏ। ਸੋ ਮੇਰੀ ਬੇਨਤੀ ਹੱਥ ਜੋੜ ਕੇ ਮੇਰੇ ਵੀਰੋ, ਮੈਂ ਤੁਹਾਡੇ ਕੋਲ ਮਾਫੀ ਮੰਗਦੀ। ਤੁਹਾਡੀਆਂ ਭਾਵਨਾ ਬੜੀਆਂ ਔਖੀਆਂ ਹੋਣਗੀਆਂ, ਬਹੁਤ ਹੀ ਤੜਫੇ, ਬਹੁਤ ਤੁਸੀਂ ਪਰੇਸ਼ਾਨ ਹੋਏ, ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ। ਕਿਰਪਾ ਕਰਿਓ ਹੁਣ ਲਾਜ ਰੱਖਿਓ, ਲਾਜ ਰੱਖਿਓ। ਸ਼੍ਰੋਮਣੀ ਅਕਾਲੀ ਦਲ ਨੀਵਾਂ ਨਾ ਹੋਵੇ, ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਾ ਹੋਵੇ।